ਆਪਾਂ ਇਸੇ ਵਿਚਾਰ ਵਿੱਚ ਤੁਹਾਨੂੰ ਸੱਦਿਆ ਸੀ ਰਾਤੀ ਅੱਜ ਭਈ ਅਸੀਂ ਸਾਰੇ ਜਣੇ ਦੇ ਵਿੱਚ ਬਹਿ ਕੇ ਇੱਕ ਜਣੇ ਨੂੰ ਮੌਕਾ ਪੁੱਛੀਏ ਵੀ ਬੰਦਾ ਵੀ ਲੈ ਵੀ ਤੂੰ ਕਿਹੜਾ ਬੰਦਾ ਵਾ ਵੀ ਆਪਣੇ ਨਾਲ
ਬਿਲਕੁਲ।
ਕਰੇ, ਲੜੇ ਲੜ ਸਕਦਾ ਵਾ।
ਬਿਲਕੁਲ। ਬਿਲਕੁਲ।
ਕਿਉਂਕਿ ਇਹ ਇਲੈਕਸ਼ਨ ਇੱਕ ਪਿੰਡ ਦੀ ਨਹੀਂ ਆ, ਪੰਜਾਂ ਪਿੰਡਾਂ ਦੀ ਇਲੈਕਸ਼ਨ ਹੈ।
ਪੰਜਾਂ
ਕਿੰਨੀ ਮਦਦ ਕਰਾਂਗੇ?
ਨਹੀਂ, ਉਹ ਤਾਂ ਤੁਹਾਡੇ ਵਿੱਚ ਸ਼ੱਕ ਥੋੜਾ ਹੀ।
ਇੰਨੀ ਕੀ ਕਰਾਂਗੇ ਵੀ ਉਹਦੇ ਨਾਲ ਮਗਰ ਪੈਸੇ ਤੱਕ ਵੀ ਲਾਵਾਂਗੇ, ਜਿੰਨੇ ਕੁ ਜੋਗੇ ਹੋਵਾਂਗੇ ਓਨੇ ਜ਼ਰੂਰ ਲਾਵਾਂਗੇ।
ਫਿਰ ਇਹ ਗੱਲ ਤਾਂ ਕਰਨ ਦੀ ਲੋੜ ਹੀ ਨਹੀਂ ਹੈ, ਤੇ ਆਪਾਂ ਨੂੰ ਪਤਾ ਸਾਰਿਆਂ ਨੂੰ।
ਨਹੀਂ ਨਹੀਂ, ਇੱਕ ਹੁੰਦੇ ਆਪਣੇ ਸੱਜਣ ਸਾਰੇ ਬੈਠੇ ਆ, ਸਾਰਿਆਂ ਨੂੰ ਪਤਾ ਹੋਵੇ ਕਿ ਕੋਈ ਸ਼ੱਕ ਨਾ ਰਵੇ ਕਿਸੇ ਨੂੰ ਵੀ ਵੀ ਜਿਹੜਾ ਵੀ ਬੰਦਾ ਖੜ ਜੂ ਉਹਦੇ ਮਗਰ ਇੰਨਾ ਕੁ ਜ਼ੋਰ ਲਾਉਣਾ ਵਾ ਕਿ ਉਹਨੂੰ ਮਹਿਸੂਸ ਨਾ ਹੋਵੇ ਵੀ ਮੈਂ ਪੰਜਾਂ ਪਿੰਡਾਂ 'ਚ ਲੜਨ ਡਿਆ।
ਤੁਸੀਂ ਗਈ ਆ। ਆਪਾਂ ਸਾਰੇ ਭੈਣ ਭਰਾਵਾਂ ਨੇ ਅੱਜ ਕਾਂਗਰਸ ਪਾਰਟੀ ਦੇ ਆਉਣ ਵਾਲੇ ਇਲੈਕਸ਼ਨ ਦੇ ਸੰਬੰਧਿਤ ਵਿਚਾਰਾਂ ਕਰਨੀਆਂ ਨੇ। ਮੇਰੇ ਵੀਰੋ ਤੇ ਮੇਰੀਓ ਭੈਣੋ, ਪੰਜਾਬ ਦੇ ਵਿੱਚ ਆਉਣ ਵਾਲੇ ਇੱਕ ਦੋ ਮਹੀਨੇ ਤੱਕ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਹੋਣ ਜਾ ਰਿਹਾ, ਜਿਸ ਨੂੰ ਕਾਂਗਰਸ ਪਾਰਟੀ ਮਾਨਯੋਗ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਤੇ ਸਾਡੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦੀ ਅਗਵਾਈ ਦੇ ਵਿੱਚ ਲੜਨ ਜਾ ਰਹੀ ਹੈ।
ਨਾਂ ਦੱਸ ਕੇ ਇਲਾਕਾ ਦੱਸੋ ਕਿਹੜਾ ਜੀ।
ਸਰਦਾਰ ਜੀ, ਮੇਰਾ ਨਾਮ ਹੈ ਵਿਕਰਮਜੀਤ ਸਿੰਘ ਜੀ ਤੇ ਪਿੰਡ ਮੇਰਾ ਗਾਲੋਵਾਲੀ ਹੈ ਜੀ।
ਅੱਜ ਜਿਹੜੀ ਇਹ ਸਮੂਹ ਕਾਂਗਰਸ ਵਰਕਰਾਂ ਦੇ ਵਿੱਚ ਮੀਟਿੰਗ ਹੋਈ ਆ, ਕੀ ਕਹਿਣਾ ਚਾਹੋਗੇ?
ਹਾਂਜੀ। ਜੀ, ਕਾਂਗਰਸ ਪਾਰਟੀ ਵੱਲੋਂ ਜੋ ਮੀਟਿੰਗ ਹੋਈ ਹੈ ਨਾ, ਉਹਦੇ ਵਿੱਚ ਬਹੁਤ ਹੀ ਸਾਥੀਆਂ ਨੇ ਸਾਥ ਦਿੱਤਾ ਹੈ ਤੇ ਸਾਰਿਆਂ ਨੂੰ ਇਹੋ ਹੀ ਆਸ਼ ਹੈ ਕਿ ਕਾਂਗਰਸ ਸਰਕਾਰ ਆਊਗੀ, ਕਾਂਗਰਸ ਸਰਕਾਰ ਬਹੁਤ ਹੀ ਜਲਦ ਤੇ ਬੜੇ ਭਾਰੀ ਮਤਬਲ ਨਾਲ ਜਿੱਤ ਕੇ ਤੇ ਫਿਰ ਪੰਜਾਬ ਦੇ ਵਿੱਚ ਰਾਜ ਕਰੇਗੀ।
ਅੱਜ ਪ੍ਰਧਾਨ ਜੀ ਆਏ ਨੇ, ਇਹਨਾਂ ਵੱਲੋਂ ਤੁਹਾਨੂੰ ਕਿਸ ਤਰ੍ਹਾਂ ਦਾ ਆਸ਼ਵਾਸਨ ਦਿੱਤਾ ਗਿਆ, ਕਿਸ ਤਰ੍ਹਾਂ ਦੇ?
ਪ੍ਰਧਾਨ ਜੀ ਉਹਨਾਂ ਵੱਲੋਂ ਸਾਨੂੰ ਵੀ ਪੂਰਾ ਯਕੀਨ ਦਿਵਾਇਆ ਗਿਆ ਹੈ ਕਿ ਕੋਈ ਮਸਲਾ ਹੋਵੇ ਪਿੰਡ ਦਾ, ਕੋਈ ਵੀ ਪ੍ਰੋਬਲਮ ਹੋਵੇ, ਕੋਈ ਤਰ੍ਹਾਂ ਦੀ ਮੁਸ਼ਕਲ ਕਿਸੇ ਬਜ਼ੁਰਗ ਨੂੰ ਹੋਵੇ, ਕੋਈ ਸਕੂਲ ਦੀ ਪ੍ਰੋਬਲਮ ਹੋਵੇ, ਸਾਡੇ ਇਹਨਾਂ ਨਾਲ ਸ਼ੇਅਰ ਕੀਤੀ ਜਾਏਗੀ। ਇਹ ਸਾਡਾ ਸਾਥ ਦੇਣਗੇ, ਸਾਡੇ ਰੁਕੇ ਹੋਏ ਕੰਮ ਇਹ ਪ੍ਰਧਾਨ ਜੀ ਕਰਵਾਉਣਗੇ।
ਨੌਜਵਾਨਾਂ ਦੀ ਗੱਲ ਕਰੀਏ ਤਾਂ ਨਸ਼ੇ ਕਾਫੀ ਵੱਧ ਰਹੇ ਆ।
ਹਾਂਜੀ, ਨਸ਼ਾ ਤੇ ਬਹੁਤ ਹੀ ਜ਼ਿਆਦਾ ਵਧਿਆ ਹੋਇਆ ਹੈ। ਅਸੀਂ ਸਾਰਿਆਂ ਨੂੰ, ਅਸੀਂ ਪੰਚਾਇਤ ਦੇ ਨੂੰ ਵੀ ਆ, ਪੰਚਾਇਤ ਮੈਂਬਰ ਵੀ ਆ, ਸਾਰਿਆਂ ਨੂੰ ਇਹ ਕਿਹਾ ਵੀ ਵੀ ਨਸ਼ੇ ਤੋਂ ਮੁੜੋ। ਕੁਛ ਅਸੀਂ ਇਹੋ ਜਿਹੇ ਉਪਰਾਲੇ ਵੀ ਕੀਤੇ ਨੇ। ਅਸੀਂ ਇੱਕ ਟੂਰਨਾਮੈਂਟ ਕਰਵਾ ਰਹੇ ਜੋ ਚੌਵੀਆਂ ਪਿੰਡਾਂ ਦੇ ਵਿੱਚ ਆ ਕ੍ਰਿਕਟ ਦਾ। ਉਹਦੇ ਵਿੱਚ ਅਸੀਂ ਕਾਫੀ ਵੱਡੇ ਵੱਡੇ ਨਾਮ ਰੱਖੇ ਨੇ ਵੀ ਜਿਹਦੇ ਵਿੱਚ ਲਾਲਚ ਆਵੇ ਬੱਚਿਆਂ ਨੂੰ, ਉਹ ਨਸ਼ੇ ਵੱਲੋਂ ਮੁੜਨ ਤੇ ਫਿਰ ਆਪਣੀ ਚੰਗੀ ਜ਼ਿੰਦਗੀ ਜੀਣ।
ਪ੍ਰਧਾਨ ਜੀ ਦੇ ਨਾਲ ਕੋਈ ਕਲੱਬ ਬਾਰੇ, ਨੌਜਵਾਨਾਂ ਦੇ ਜਿੰਮ ਬਾਰੇ ਜਾਂ ਇਸ ਤਰ੍ਹਾਂ ਦੀ ਕਸਰਤ ਜਾਂ ਵਰਜਿਸ਼ ਕਰਨ ਵਾਸਤੇ ਕੋਈ ਚਰਚਾ ਕੀਤੀ ਗਈ ਉਹਨਾਂ?
ਹਾਂਜੀ, ਇਹਨਾਂ ਨਾਲ ਕੀਤੀ ਹੈ ਗੱਲਬਾਤ ਜੀ ਤੇ ਇਹਨਾਂ ਨੇ ਯਕੀਨ ਦਿਵਾਇਆ ਸਾਨੂੰ ਵੀ ਅਸੀਂ ਤੁਹਾਡਾ ਉਹਦੇ ਵਿੱਚ ਪੂਰਾ ਸਾਥ ਦੇਵਾਂਗੇ। ਜੋ ਵੀ ਕੋਈ ਕਿੱਟ ਆਵੇ, ਕੋਈ ਕਿਸ ਤਰ੍ਹਾਂ ਦੀ ਖਿਡਾਰੀਆਂ ਨੂੰ ਦੇਣ ਵਾਲੀ ਚੀਜ਼ ਆਵੇ, ਉਹਦੇ ਵਿੱਚ ਤੁਹਾਡੀ ਪੂਰੀ ਫੁੱਲ ਮਦਦ ਕਰਾਂਗੇ।
ਆਮ ਆਦਮੀ ਪਾਰਟੀ ਦੇ ਤਕਰੀਬਨ ਤਿੰਨ ਸਾਲ ਤੋਂ ਵੱਧ ਬੀਤ ਗਏ, ਜੋ ਵਾਅਦੇ ਕੀਤੇ ਸਨ ਉਹ ਸੱਚੇ ਜਾਂ ਨਿਕਲੇ?
ਆਮ ਆਦਮੀ ਦੇ ਜੀ ਅੱਜ ਤੱਕ ਸੱਚੇ ਤੇ ਸਾਨੂੰ ਕੋਈ ਲੱਗਾ ਨਹੀਂ ਜੇ, ਮੈਨੂੰ ਤਾਂ ਸਾਰੇ ਝੂਠੇ ਹੀ ਲੱਗੇ ਨੇ। ਅੱਜ ਤੱਕ ਜੋ ਵੀ ਉਹਨਾਂ ਨੇ ਕਿਹਾ, ਨਾ ਕੋਈ ਸਗਨ ਸਕੀਮ ਆਹ ਸਾਡੀਆਂ ਬੇਟੀਆਂ ਦਾ ਵਿਆਹ ਹੋਇਆ, ਉਹਨਾਂ ਨੂੰ ਦੋ ਦੋ ਸਾਲ ਹੋ ਚੱਲੇ ਨੇ, ਇੱਕ ਬੇਟੀ ਦੇ ਦੋ ਨਿਆਣੇ ਵੀ ਹੋ ਚੱਲੇ ਨੇ ਤੇ ਸਾਨੂੰ ਤਾਂ ਅਜੇ ਤੱਕ ਕੋਈ ਸਗਨ ਸਕੀਮ ਮਿਲੀ ਨਹੀਂ ਹੈ। ਉਹਦੇ ਬਾਰੇ ਅਸੀਂ ਕੀ ਕਹਿ ਸਕਦੇ ਹਾਂ?
ਕੀ ਲੱਗਦਾ ਕਾਂਗਰਸ
ਇਸ ਪਾਰਟੀ ਵੱਲੋਂ ਤਾਂ ਕੁਝ ਕਹਿਣ ਵਾਲੀ ਗੱਲ ਹੀ ਨਹੀਂ ਰਹੀ। ਨਸ਼ੇ ਦੇ ਮੁੱਦੇ ਤੇ ਪੂਰੀ ਤਰ੍ਹਾਂ ਫੇਲ ਹੈ। ਉਂਝ ਵੀ ਜੋ ਸਕੀਮਾਂ ਦੇ ਜੋ ਵਾਅਦੇ ਕੀਤੇ ਸੀ, ਜੋ ਇਹਨਾਂ ਨੇ ਸਾਨੂੰ ਲਾਰੇ ਲਾਏ ਸੀ, ਉਹਨਾਂ ਦੇ ਵਿੱਚ ਪੂਰੀ ਤਰ੍ਹਾਂ ਹੀ ਫੇਲ ਆ। ਮਜੀਠੇ ਹਲਕੇ ਦਾ ਤਾਂ ਕੋਈ ਵਾਲੀ ਵਾਰਸੀ ਨਹੀਂ ਹੈ।
ਆਉਣ ਵਾਲੇ ਸਮੇਂ 'ਚ ਕਿਹੜੀ ਸਰਕਾਰ ਚਾਹੀਦੀ?
ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਜੀ ਅਹ ਕਾਂਗਰਸ ਸਰਕਾਰ ਪੱਕੀ ਹੈ ਜੀ, ਹੰਡਰਡ ਪਰਸੈਂਟ ਕਾਂਗਰਸ ਸਰਕਾਰ ਹੀ ਬਣੂਗੀ ਤੇ ਆਪਣੇ ਸਾਰੇ ਹੀ ਸਾਥੀਆਂ ਦੇ ਨਾਲ ਪੂਰਾ ਕੰਧੇ ਦਾ ਕੰਧਾ ਮਿਲਾ ਕੇ ਉਹਨਾਂ ਦਾ ਸਾਥ ਦੇਵਾਂਗੇ, ਜ਼ੋਰ ਲਾਵਾਂਗੇ ਪੂਰਾ, ਉਹਨਾਂ ਦੀ ਪੂਰੀ ਫੁੱਲ ਵਰਕਰੀ ਕਰਾਂਗੇ। ਪ੍ਰਧਾਨ ਹੋਣਾ ਦੇ ਨਾਲ ਪੂਰੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਜੀ।
ਆਪਣਾ ਨਾਂ ਦੱਸ ਕੇ, ਡੈਜ਼ਿਗਨੇਸ਼ਨ ਦੱਸ ਕੇ, ਇਹਦਾ ਪਿੰਡ ਦੱਸ ਕੇ, ਸਾਰੇ ਦੱਸੋ ਕੀ ਕਹੋ ਪ੍ਰੈਸ ਕਾਨਫਰੰਸ।
ਠੀਕ ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਜੀਤ ਸਿੰਘ ਪੰਮਾ, ਪ੍ਰਧਾਨ ਮਜੀਠਾ ਵਰਕਰ ਕਾਂਗਰਸ ਪਾਰਟੀ ਹਲਕਾ ਮਜੀਠਾ।
ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਵਰਕਰਾਂ ਨਾਲ, ਕੀ ਉਹਦਾ ਮੁੱਦਾ ਕੀ ਹੈ?
ਅੱਜ ਦੀ ਵੀਰ ਮੀਟਿੰਗ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਨੂੰ ਮੱਦੇਨਜ਼ਰ ਰੱਖ ਕੇ ਪਿੰਡ ਗਾਲੋਵਾਲੀ ਵਿਖੇ ਸਰਦਾਰ ਸ਼ਾਮ ਸਿੰਘ ਜੀ ਦੇ ਗ੍ਰਹਿ ਮੇਰੇ ਵੱਡੇ ਵੀਰ ਬਿੱਕਾ ਜੀ ਦੇ ਰਹਿਨੁਮਾਈ ਦੇ ਵਿੱਚ ਇਲੈਕਸ਼ਨ ਨੂੰ ਸੰਬੰਧਿਤ ਅੱਜ ਮੀਟਿੰਗ ਕੀਤੀ ਗਈ ਆ, ਜਿਹੜੀ ਇੱਕ ਭਰਵੀਂ ਮੀਟਿੰਗ ਦੇ ਰੂਪ ਵਿੱਚ ਕਾਂਗਰਸ ਪਾਰਟੀ ਦੇ ਵਰਕਰ ਮੇਰੀਆਂ ਭੈਣਾਂ ਦੇ ਰੂਪ ਵਿੱਚ, ਵੀਰਾਂ ਦੇ, ਬਜ਼ੁਰਗਾਂ ਦੇ ਰੂਪ ਵਿੱਚ ਆਏ ਨੇ ਤੇ ਬੜਾ ਭਰਵਾਂ ਹੁੰਗਾਰਾ ਮਿਲਿਆ।
ਇਸ ਮੀਟਿੰਗ ਤੋਂ ਇੱਕ ਗੱਲ ਸਾਬਤ ਹੁੰਦੀ ਨਜ਼ਰ ਆ ਰਹੀ ਆ ਕਿ ਇਸ ਜ਼ੋਨ ਦੇ ਵਿੱਚੋਂ ਕਾਂਗਰਸ ਪਾਰਟੀ ਦਾ ਉਮੀਦਵਾਰ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੇਗਾ। ਜ਼ਿਲ੍ਹਾ ਪ੍ਰੀਸ਼ਦ ਦੇ ਚੋਣ ਦੇ ਵਿੱਚ ਵੀ ਇਸ ਜ਼ੋਨ ਦੇ ਵਿੱਚੋਂ ਵੱਡੀ ਲੀਡ ਨਾਲ ਉਮੀਦਵਾਰ ਜਿੱਤ ਪ੍ਰਾਪਤ ਕਰੇਗਾ।
ਕਿਹੜੇ ਕਿਹੜੇ ਮੁੱਦਿਆਂ ਤੇ ਅੱਜ ਜਿਹੜੀ ਆ ਸਾਂਝੀ ਮੀਟਿੰਗ ਕੀਤੀ ਗਈ ਹੈ?
ਵੀਰੋ, ਮੁੱਦੇ ਹੀ ਮੁੱਦੇ ਨੇ, ਉਹ ਸਾਰੇ ਮੁੱਦਿਆਂ ਤੇ ਵਿਚਾਰ ਕੀਤੀ ਗਈ ਆ। ਭਾਵੇਂ ਪੰਜਾਬ ਵਿੱਚ ਝਾੜੂ ਦੀ ਸਰਕਾਰ ਚੱਲ ਰਹੀ ਆ, ਜਿਹੜੀ ਹਰ ਮੁੱਦੇ ਤੇ ਫੇਲ ਸਾਬਤ ਹੋਈ ਹੈ, ਭਾਵੇਂ ਉਹ ਬੀਬੀਆਂ ਨੂੰ ਇੱਕ ਹਜ਼ਾਰ ਰੁਪਈਆ ਦੇਣ ਦੇ ਰੂਪ ਵਿੱਚ, ਬੇਰੁਜ਼ਗਾਰੀ ਖਤਮ ਕਰਨ ਦੇ ਰੂਪ ਵਿੱਚ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਰੂਪ ਵਿੱਚ, ਚਿੱਟੇ ਦਾ ਨਸ਼ਾ ਖਤਮ ਕਰਨ ਦੇ ਰੂਪ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੇ ਰੂਪ ਵਿੱਚ, ਲਗਭਗ ਭਗਵੰਤ ਮਾਨ ਦੀ ਸਰਕਾਰ ਫੇਲੀਅਰ ਸਾਬਤ ਹੋਈ ਆ। ਪੰਜਾਬ ਦੇ ਵਿੱਚ ਅਮਨ ਕਾਨੂੰਨ ਨਾਂ ਦੀ ਚੀਜ਼ ਨਹੀਂ ਰਹਿ ਗਈ। ਦਿਨ ਦਿਹਾੜੇ ਡਾਕੇ, ਦਿਨ ਦਿਹਾੜੇ ਕਤਲੋਗਾਰਤ ਹੋ ਰਹੀ ਆ। ਇਹ ਸਾਰੇ ਮੁੱਦਿਆਂ ਤੇ ਅੱਜ ਵਿਚਾਰ ਚਰਚਾ ਕੀਤੀ ਗਈ।
ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਇੱਕ ਹਜ਼ਾਰ ਰੁਪਇਆ ਰਸੋਈ ਖਰਚਾ, ਇਕਵੰਜਾ ਹਜ਼ਾਰ ਰੁਪਇਆ ਸ਼ਗਨ ਸਕੀਮ ਤੇ ਹੋਰ ਵੀ ਕਾਫੀ ਜਿਹੜੇ ਆ ਵਾਅਦੇ ਕੀਤੇ ਗਏ ਸਨ। ਕੀ ਅੱਜ ਵਰਕਰਾਂ ਦੇ ਵਿੱਚੋਂ ਵਾਅਦਿਆਂ ਨੂੰ ਲੈ ਕੇ ਕੋਈ ਚਰਚਾ ਕੀਤੀ ਗਈ ਜਾਂ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਵਾਅਦੇ ਪੂਰੇ ਕੀਤੇ ਗਏ?
ਬਿਲਕੁਲ ਨਹੀਂ ਵੀਰੋ, ਪੰਜਾਬ ਸਰਕਾਰ ਹਰ ਮੁੱਦੇ ਤੇ ਫੇਲ ਆ। ਭਾਵੇਂ ਉਹ ਬੀਬੀਆਂ ਨੂੰ ਇੱਕ ਹਜ਼ਾਰ ਰੁਪਈਆ ਦੇਣ ਦੇ ਰੂਪ ਵਿੱਚ, ਕੋਈ ਇਕਵੰਜਾ ਹਜ਼ਾਰ ਰੁਪਈਆ ਸ਼ਗਨ ਸਕੀਮ ਲੈਣ ਲਈ ਲੋਕ ਅੱਜ ਤਰਲੇ ਕੱਢ ਰਹੇ ਆ, ਜਿਹੜੇ ਪਿਛਲੇ ਸਰਕਾਰ ਕਾਂਗਰਸ ਪਾਰਟੀ ਦੇ ਸਰਕਾਰ ਵੱਲੋਂ, ਚੰਨੀ ਸਾਹਿਬ ਦੀ ਸਰਕਾਰ ਵੱਲੋਂ ਪੱਚੀ ਸੌ ਰੁਪਈਆ ਪੈਨਸ਼ਨ ਦਿੱਤੀ ਗਈ, ਬਜ਼ੁਰਗਾਂ ਨੂੰ, ਅੰਗਹੀਣਾਂ ਨੂੰ ਹੋਰ ਵੀ ਕਈ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਗਈਆਂ, ਜਿਹੜੀਆਂ ਇਹ ਸਰਕਾਰ ਦੇਣ ਦੇ ਵਿੱਚ ਨਾਕਾਮ ਰਹੀ ਆ। ਇੱਕ ਇੱਕ ਹਜ਼ਾਰ ਰੁਪਈਆ ਕਹਿ ਕੇ ਪੰਜਾਬ ਦੇ ਵਿੱਚੋਂ ਔਰਤਾਂ ਕੋਲੋਂ, ਬੀਬੀਆਂ ਕੋਲੋਂ ਵੋਟਾਂ ਤੇ ਲੈ ਲਈਆਂ, ਪਰ ਸਵਾ ਤਿੰਨ ਸਾਲ ਤੋਂ ਬੀਬੀਆਂ ਉਡੀਕ ਰਹੀਆਂ ਨੇ ਕਿ ਕਦੋਂ ਇੱਕ ਹਜ਼ਾਰ ਰੁਪਈਆ ਸਾਡੇ ਖਾਤੇ 'ਚ ਆਵੇਗਾ। ਉਹ ਸਾਡੀਆਂ ਭੈਣਾਂ, ਸਾਡੇ ਵੀਰ ਕਈ ਜਿਹੜੇ ਅੱਜ ਚੱਕਰ ਕੱਢ ਕੱਢ ਕੇ ਥੱਕ ਗਏ ਨੇ, ਕਦੇ ਉਹ ਸਮਾਜ ਭਲਾਈ ਦਫ਼ਤਰ ਅੰਮ੍ਰਿਤਸਰ ਜਾਂਦੇ ਆ ਤੇ ਕਦੇ ਉਹ ਸੇਵਾ ਕੇਂਦਰਾਂ 'ਚ ਜਾਂਦੇ ਆ ਕਿ ਤੁਹਾਡੀ ਸ਼ਗਨ ਵਾਲੀ ਫਾਈਲ ਜਿਹੜੀ ਆ ਸਮੇਂ ਤੋਂ ਲੇਟ ਹੋ ਗਈ ਆ, ਤੁਹਾਡੀ ਉਹ ਫਾਈਲ ਹੁਣ ਅਪਲਾਈ ਨਹੀਂ ਕੀਤੀ ਜਾ ਸਕਦੀ। ਬੜਾ ਹੀ ਵੀਰ ਲੋਕਾਂ ਨੂੰ ਜਲੀਲ ਕੀਤਾ ਜਾ ਰਿਹਾ। ਇਹ ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਪੰਜਾਬ ਦੇ ਵਿੱਚ ਲੋਕ ਝਾੜੂ ਵਾਲਿਆਂ ਨੂੰ ਕਿਸ ਤਰ੍ਹਾਂ ਦਾ ਸਬਕ ਵਿਖਾ- ਸਿਖਾਉਣਗੇ।
ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਜਿਹੜਾ ਵਾ ਕਾਂਗਰਸ ਪਾਰਟੀ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਵੀਰੋ, ਲੋਕ ਉਡੀਕ ਕਰ ਰਹੇ ਆ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦਾ ਕਿ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਕਦੋਂ ਅਨਾਉਂਸ ਹੁੰਦਾ। ਪੰਜਾਬ ਦੇ ਲੋਕਾਂ ਨੇ ਝਾੜੂ ਵਾਲਿਆਂ ਨੂੰ ਅਕਾਲੀ ਦਲ ਬਾਦਲ ਕਿਆਂ ਦੀ ਤਰ੍ਹਾਂ ਨਕਾਰਨਾ। ਜਿਵੇਂ ਅਕਾਲੀ ਦਲ ਬਾਦਲ ਕਿਆਂ ਨੂੰ ਨਕਾਰ ਕੇ ਲੋਕਾਂ ਨੇ ਤਿੰਨ ਸੀਟਾਂ ਤੇ ਖੜਿਆ ਕੀਤਾ ਸੀ ਨਾ ਲਿਆ ਕੇ, ਇਸੇ ਤਰ੍ਹਾਂ ਹੀ ਝਾੜੂ ਵਾਲਿਆਂ ਦਾ ਹਾਲ ਕਰਨਾ ਜੇ ਤੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਲਗਭਗ ਸੌ ਸੀਟ ਜਿੱਤ ਕੇ ਬਣੀ।